ਸਿੱਖੀ ਫੈਲੂਗੀ ਕਿਰਦਾਰ ਰਾਹੀਂ, ਵਿਹਾਰ ਰਾਹੀਂ, ਪ੍ਰਚਾਰ ਰਾਹੀਂ ਤੇ ਸਾਖੀਆਂ ਰਾਹੀਂ। ਤੇ Punjab ਨੂੰ ਓਨਾ ਪਾਣੀ ਆਪ ਨੂੰ ਨਹੀਂ ਮਿਲ ਰਿਹਾ ਜਿਹਦੇ ਨਾਲ ਉਹ ਆਪਣੀਆਂ ਫਸਲਾਂ ਦੀ ਚੰਗੀ ਤਰ੍ਹਾਂ ਸਿੰਚਾਈ ਕਰ ਸਕੇ, ਸਾਡੇ ਪੈਲੀਆਂ ਖੇਤਾਂ ਨੂੰ ਪਾਣੀ ਮਿਲ ਸਕੇ। ਪਰ ਜੇ ਇਹਦੇ ਵਿੱਚੋਂ ਵੀ ਕੋਈ ਹੁਣ ਇਹ ਜਿਵੇਂ ਹੋ ਰਿਹਾ ਵਾ ਵੀ ਇਹਦੇ ਵਿੱਚੋਂ ਵੀ ਅਸੀਂ ਪਾਣੀ ਖੋਹ ਲਈਏ, ਤੇ ਕੀ Punjab ਦੇ ਲੋਕਾਂ ਨੂੰ ਰਿਜ਼ਕ ਦੀ ਲੋੜ ਨਹੀਂ? ਕੀ Punjab ਦੇ ਲੋਕਾਂ ਨੂੰ ਅਨਾਜ ਦੀ ਲੋੜ ਨਹੀਂ? Punjab ਦੀ ਜ਼ਮੀਨ ਬੰਜਰ ਕਰਕੇ ਕਿਸੇ ਨੂੰ ਕੀ ਮਿਲੂਗਾ? ਇਸ ਕਰਕੇ Punjab ਦੇ ਪਾਣੀਆਂ ਤੇ Punjab ਦਾ ਹੱਕ ਆ, ਜਿਹੜਾ ਇੰਟਰਨੈਸ਼ਨਲ ਇੱਕ ਰਿਪੇਰੀਅਨ ਲਾਅ ਬਣਿਆ ਹੋਇਆ, ਕਾਨੂੰਨ ਬਣਿਆ ਹੋਇਆ ਵੀ ਜਿੱਥੇ ਦਰਿਆ ਵਗਦੇ ਆ, ਪਹਿਲਾਂ ਉਹਦਾ ਹੱਕ ਆ, ਉਹਦੇ ਮੁਤਾਬਕ ਸਾਰਾ ਕੁਝ ਹੋਣਾ ਚਾਹੀਦਾ। Punjab 'ਚ ਲਿਆਂਦੀ ਸੀ, ਉਹ ਲੋੜ ਕਿਹਦੀ ਸੀ? ਲੋੜ ਦੇਸ਼ ਦੀ ਸੀ, ਪਰ Punjab ਨੇ ਉਹ ਸਾਰਾ ਕੁਝ ਕੀਤਾ, ਢਿੱਡ ਭਰਿਆ। ਅੱਜ ਉਸੇ Punjab ਨੂੰ ਬੰਜਰ ਨਹੀਂ ਕਰਨਾ ਚਾਹੀਦਾ। ਸਾਡਾ ਸਰਬ ਸਾਂਝੀਵਾਲਤਾ ਦਾ ਸਿਧਾਂਤ ਆ, ਪਰ Punjab ਵੀ ਸਾਰੇ ਸੰਸਾਰ ਦਾ ਜਾਂ ਦੇਸ਼ ਦਾ ਭਲਾ ਤਾਂ ਹੀ ਕਰੂਗਾ ਨਾ ਜੇ ਉਹਦੇ ਆਪਣੇ ਘਰ ਦੇ ਵਿੱਚ ਅਨਾਜ ਹੋਊਗਾ। ਦੇਸ਼ ਖੁਸ਼ਹਾਲ ਹੋਵੇ, ਇਹਦੇ ਤੋਂ ਪਹਿਲਾਂ ਇਹ ਜ਼ਰੂਰੀ ਆ ਵੀ ਸਾਡਾ Punjab ਵੀ ਖੁਸ਼ਹਾਲ ਹੋਵੇ, ਇਹਦੀਆਂ ਜ਼ਮੀਨਾਂ ਬੰਜਰ ਨਹੀਂ ਹੋਣੀਆਂ ਚਾਹੀਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਿੱਖ ਵਿਦਵਾਨਾਂ, ਸਿੱਖ ਬੁੱਧੀਜੀਵੀਆਂ ਤੇ ਹੋਰ ਜਿਹੜੇ ਸਾਡੇ ਸਿਆਣੇ ਸੱਜਣ ਨੇ, ਇਹਨਾਂ ਦੇ ਨਾਲ ਸਵੇਰ ਤੋਂ ਇੱਕ ਇਕੱਤਰਤਾ ਜਿਹੜੀ ਸੀ ਉਹ ਕੀਤੀ ਜਾ ਰਹੀ ਸੀ। ਉਸ ਇਕੱਤਰਤਾ ਦੇ ਵਿੱਚ ਸਾਰਿਆਂ ਦੇ ਜਿਹੜੇ ਸੁਝਾਅ ਨੇ ਉਹ ਲਿਖਤੀ ਵੀ ਲਏ ਗਏ ਔਰ ਬਹੁਤ ਸਾਰੇ ਸੱਜਣਾਂ ਨੇ ਬੋਲ ਕੇ ਵੀ ਆਪਣੇ ਖਿਆਲ ਰੱਖੇ। ਸਾਰਿਆਂ ਦੇ ਸੁਝਾਵਾਂ ਤੇ ਵਿਚਾਰ ਕੀਤੀ ਜਾਣੀ ਆ, ਗੌਰ ਕੀਤਾ ਜਾਣਾ। ਆਖਰੀ ਫੈਸਲਾ ਜਿਹੜਾ ਵਾ ਉਹ ਗੁਰੂ ਸਿਧਾਂਤਾਂ ਦੀ ਰੌਸ਼ਨੀ ਦੇ ਵਿੱਚ, ਪੰਥਕ ਰਵਾਇਤਾਂ, ਪੰਥਕ ਪਰੰਪਰਾਵਾਂ ਦੀ ਰੌਸ਼ਨੀ ਦੇ ਵਿੱਚ ਹੀ ਲਿਆ ਜਾਣਾ, ਕਿਉਂਕਿ ਸਾਰੇ ਇਸ ਗੱਲ ਤੋਂ ਬੜੇ ਚਿੰਤਤ ਨਜ਼ਰ ਆਏ ਭਈ ਜਿਵੇਂ ਬਾਲੀਵੁੱਡ ਦੇ ਇੱਕ ਬੜੇ ਵੱਡੇ ਆਪਣੇ ਆਪ ਨੂੰ ਅਦਾਕਾਰ ਦੱਸਦਾ ਅਕਸ਼ੇ ਕੁਮਾਰ, ਉਹਨੇ ਪਿੱਛੇ ਜਿਹੇ ਇਹ ਆਖਿਆ ਕਿ ਮੈਂ ਸਰਦਾਰ ਹਰੀ ਸਿੰਘ ਨਲੂਏ ਤੇ ਫਿਲਮ ਬਣਾਉਣਾ ਚਾਹੁੰਦਾ। ਸਰਦਾਰ ਹਰੀ ਸਿੰਘ ਨਲੂਆ ਤੇ ਸਾਡੇ ਸਿੱਖ ਇਤਿਹਾਸ ਦਾ ਉਹ ਨਾਇਕ ਆ ਜਿਹਦੇ ਨਾਮ ਤੋਂ ਅੱਜ ਵੀ ਕੁਝ ਥਾਵਾਂ ਦੇ ਉੱਤੇ ਲੋਕ ਕੰਬਦੇ ਆ ਤੇ ਉਹ ਕਹਿੰਦੇ ਆ, "ਚੁੱਪ ਸ਼ਾਹ ਬੱਚਿਆ, ਹਰੀਆ ਰੰਗ ਲੈ।" ਗੁਰੂ ਦਾ ਪੂਰਨ ਗੁਰਸਿੱਖ, ਸੱਚੇ ਪਾਤਸ਼ਾਹ ਦੀ ਬਾਣੀ ਤੇ ਬਾਣੇ ਨੂੰ ਪਿਆਰ ਕਰਨ ਵਾਲਾ, ਹਰ ਵੇਲੇ ਸਿੱਖ ਕੌਮ ਦੀ ਚੜ੍ਹਦੀ ਕਲਾ ਲੋਚਣ ਵਾਲਾ ਸੀ ਸਾਡਾ ਜਰਨੈਲ ਸਰਦਾਰ ਹਰੀ ਸਿੰਘ ਨਲੂਆ। ਸ਼ਹੀਦ ਹੋਇਆ ਉਹ ਜਮਰੌਦ ਦੀ ਜੰਗ 'ਚ। ਤੋ ਜੇ ਕੋਈ ਆਪਣੇ ਵਪਾਰਕ ਹਿੱਤਾਂ ਨੂੰ ਦੇਖਦਿਆਂ ਹੋਇਆਂ ਇਹ ਗੱਲ ਦਾਅਵਾ ਕਰਦੇ ਕਿ ਮੈਂ ਹਰੀ ਸਿੰਘ ਨਲੂਏ ਤੇ ਫਿਲਮ ਬਣਾਉਂਗਾ, ਹਰੀ ਸਿੰਘ ਨਲੂਆ ਸਿੱਖ ਕੌਮ ਦਾ ਜਰਨੈਲ ਆ, ਇਹਦੇ ਤੇ ਵੀ ਚਿੰਤਾ ਜ਼ਾਹਰ ਹੋਈ ਵੀ ਇਦਾਂ ਨਹੀਂ ਹੋ ਸਕਦਾ। ਬਾਕੀ